ਅੱਜ ਵਰਲਡ HIV vaccination ਡੇ ਹੈ, ਜੋ ਕਿ ਰੇਲਵੇ ਸਟੇਸ਼ਨ ਦੇ ਉੱਚ ਅਧਿਕਾਰੀਆਂ ਨਾਲ ਤੇ ਉੱਥੋਂ ਦੀ ਲੇਬਰ ਦੇ ਨਾਲ, ਜਿੰਨੇ ਵੀ ਮੁਲਾਜ਼ਮ ਸੀਗੇ ਤੇ ਲੇਬਰ ਵਰਕਰ ਸੀਗੇ, ਉਹਨਾਂ ਦੇ ਨਾਲ ਇਸ ਡੇ ਨੂੰ ਸੈਲੀਬ੍ਰੇਟ ਕੀਤਾ ਗਿਆ ਤੇ ਉਹਨਾਂ ਨੂੰ ਇਸ ਡੇ ਬਾਰੇ ਕਿ HIV ਤੋਂ ਨਫ਼ਰਤ ਨਹੀਂ ਕਰਨੀ, ਇਹ ਕਿਹਨਾਂ ਕਾਰਨਾਂ ਕਰਕੇ ਹੁੰਦੀ ਆ ਤੇ ਇਹਨਾਂ ਲੋਕਾਂ ਨੂੰ ਕਿੱਦਾਂ ਅਸੀਂ ਆਪਣੇ ਵੱਲੋਂ ਹਮਦਰਦੀ ਦੇ ਸਕਦੇ ਹਾਂ, ਕਿੱਦਾਂ ਇਲਾਜ ਲਈ ਪ੍ਰੇਰਿਤ ਕਰ ਸਕਦੇ ਹਾਂ ਤੇ HIV ਕਿਵੇਂ ਹੁੰਦੀ ਆ ਤੇ ਕਦੋਂ ਹੁੰਦੀ ਹੈ, ਕਿਹਨਾਂ ਕਾਰਨਾਂ ਕਰਕੇ ਹੁੰਦੀ ਆ, ਇਹ ਸਾਰਾ ਅਸੀਂ ਲੇਬਰਸ ਵਰਕਰਸ ਨੂੰ ਦੱਸਿਆ ਅਤੇ ਉਹ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹੋਏ ਤੇ ਉਹਨਾਂ ਨੇ ਬਹੁਤ ਹੀ ਵਧੀਆ ਸਾਡੇ ਤੋਂ ਸੁਣਿਆ ਅਤੇ ਆਪਣੇ ਵਿਚਾਰ ਰੱਖੇ। ਸੋ ਇਹਦੇ ਵਿੱਚ ਯੂਥ ਫੈਡਰੇਸ਼ਨ ਕਲੱਬ ਤੋਂ JatwinderGrewal ਜੀ, ਸਰਦਾਰ ਉਪਕਾਰ ਸਿੰਘ ਜੀ, CSC ਦੀ ਟੀਮ ਤੇ ਮੈਂ ਪਰਮਿੰਦਰ ਕੌਰ, ਪ੍ਰੋਜੈਕਟ ਡਾਇਰੈਕਟਰ, ਤੇ ਰਾਵੀਆ ਜੀ ਜੋ ਕਿ ਚੰਡੀਗੜ੍ਹ ਤੋਂ ਆਏ ਸੀਗੇ, ਤੇ ਅਸੀਂ ਸਾਰਿਆਂ ਨੇ ਇੱਥੇ ਰੇਲਵੇ ਸਟੇਸ਼ਨ ਦੇ ਉੱਤੇ ਇਸ ਡੇ ਨੂੰ ਸੈਲੀਬ੍ਰੇਟ ਕੀਤਾ।
ਅੱਜ ਜਿਹੜਾ ਸਟੇਸ਼ਨ ਤੇ ਤੁਸੀਂ HIV ਦਾ ਕੈਂਪ ਲਗਾਇਆ ਹੈਗਾ, ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਤੇ ਉਹਦੇ ਵਿੱਚ ਸਾਡੇ ਸਾਰੇ ਰੇਲਵੇ ਦੇ ਸਟਾਫ ਵਾਲੇ, ਉਹਨਾਂ ਨੂੰ ਤੁਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਗਾਈਡ ਕੀਤਾ ਹੈਗਾ। ਮੈਂ ਰੈੱਡ ਕਰਾਸ ਸੁਸਾਇਟੀ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਹੋ ਜਿਹੇ ਕੈਂਪ ਰੇਲਵੇ ਸਟੇਸ਼ਨ, ਬੱਸ ਸਟੈਂਡ 'ਤੇ ਲੱਗਣੇ ਚਾਹੀਦੇ।
आज वर्ल्ड HIV vaccine day है, जो कि हमने आज रेलवे स्टेशन पटियाला में मनाया है लेबर के साथ में। और मेन इसका यही मोटिव है कि हमने एड्स स्प्रेड होने से रोकना है।
और क्या लगता है जी, आज लड़कियों ने जैसे कॉन्डम भी डिस्ट्रीब्यूट किया, ऐसा समाज को एक अच्छा मैसेज भी जाता है इसका?
हाँ, बिल्कुल, मतलब काफ़ी अवेयरनेस होती है लोगों के अंदर कि मतलब ये चीज़ें काफ़ी लोगों को मोटिवेट करती।